ਕੰਟਰੋਲ। ਅੱਜ ਕੱਲ੍ਹ ਬੰਦਾ ਚਾਹੁੰਦਾ ਹੈ ਵੀ ਹਰੇਕ ਸ਼ੈ ਦੁਨੀਆ ਦੀ ਨਾ ਮੇਰੀ ਕੰਟਰੋਲ 'ਚ ਰਹੇ, ਪੈਸਾ ਵੀ ਮੇਰੇ ਕੰਟਰੋਲ 'ਚ ਰਹੇ। ਇਕੱਲਾ ਬੰਦਾ ਨਹੀਂ, ਕਈ ਦੇਸ਼ ਵੀ ਚਾਹੁੰਦੇ ਆ ਵੀ ਦੂਜੇ ਦੇਸ਼ ਜਾਂ ਕੁਛ ਇਲਾਕੇ ਸਾਡੇ ਕੰਟਰੋਲ 'ਚ ਰਹਿਣ। ਇਹ ਦੇਸ਼ਾਂ 'ਚ ਵੀ ਦੌੜ ਲੱਗੀ ਹੋਈ ਹੈ। ਬੰਦਾ ਚਾਹੁੰਦਾ ਜਨਾਨੀ ਮੇਰੇ ਕੰਟਰੋਲ 'ਚ ਹੋਵੇ, ਜਨਾਨੀ ਚਾਹੁੰਦੀ ਆ ਵੀ ਬੰਦਾ ਵੀ ਮੇਰੇ ਕੰਟਰੋਲ 'ਚ ਰਹੇ। ਸੋ ਅੱਜ ਵੀਡੀਓ ਅਲੱਗ ਜਿਹੇ ਵਿਸ਼ੇ ਤੇ। ਮੇਰਾ ਨਾਮ Babbu Panesar ਹੈ, ਇਹ ਸੋਸ਼ਲ ਮੀਡੀਆ ਦਾ ਨਾਮ ਹੈ। ਉੱਦਾਂ ਮੇਰਾ ਨਾਮ ਦਵਿੰਦਰ ਸਿੰਘ ਹੈ ਤੇ ਮੇਰੇ ਚੈਨਲ ਦਾ ਨਾਮ ਹੈਗਾ ਪਨੇਸਰ। ਤੇ ਇੱਦਾਂ ਦੇ ਹਲਕੇ ਫੁਲਕੇ ਵਿਸ਼ਿਆਂ ਤੇ ਮੈਂ ਵੀਡੀਓ ਬਣਾਉਂਦਾ ਰਹਿੰਦਾ ਹਾਂ। ਜੇ ਵੀਡੀਓ ਅੱਛੀਆਂ ਲੱਗ ਰਹੀਆਂ ਤਾਂ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਜੇ ਅੱਛਾ ਲੱਗਦਾ ਹੈ ਕੰਟੈਂਟ ਤਾਂ ਸਬਸਕ੍ਰਾਈਬ ਕਰ ਲਿਓ। ਤੇ ਵੀਡੀਓ ਅਸੀਂ ਸ਼ੁਰੂ ਕਰਦੇ ਹਾਂ। ਕੰਟਰੋਲ ਸ਼ਬਦ ਨਾ ਅੰਗਰੇਜ਼ੀ ਦਾ ਹੈ, ਪੰਜਾਬੀ 'ਚ ਇਹਦਾ ਮਤਲਬ ਹੁੰਦਾ ਹੈ ਕਾਬੂ ਕਰਨਾ ਜਾਂ ਆਪਣੇ ਨਿਯੰਤਰਣ 'ਚ ਕਰਨਾ। ਇਹ ਇਨਸਾਨੀ ਫਿਤਰਤ ਦਾ ਇੱਕ ਹਿੱਸਾ ਹੈ ਕੰਟਰੋਲ ਕਰਨਾ। ਕਿ ਜਦ ਦਾ ਬੰਦਾ ਵਜੂਦ 'ਚ ਆਇਆ ਨਾ, ਤਾਂ ਉਹਦਾ ਇਹਦੇ ਨਾਲ ਨਾਤਾ ਰਿਹਾ ਹੈ। ਪਹਿਲਾਂ ਉਹਦੀ ਦੌੜ ਹੁੰਦੀ ਸੀ ਖਾਣ ਪੀਣ ਤੱਕ ਹੀ, ਖਾਣ ਪੀਣ ਤੱਕ ਹੀ ਦੌੜ ਹੁੰਦੀ ਸੀ। ਉਸ ਟਾਈਮ ਉਹਦਾ ਮੇਨ ਮਕਸਦ ਹੁੰਦਾ ਸੀ ਵੀ ਆਪਣੇ ਕਬੀਲੇ 'ਤੇ ਕੰਟਰੋਲ ਕਰਨਾ ਜਾਂ ਉਹਨਾਂ ਇਲਾਕਿਆਂ 'ਤੇ ਕੰਟਰੋਲ ਕਰਨਾ ਜਿੱਥੋਂ ਉਹਨੂੰ ਖਾਣ ਪੀਣ ਦਾ ਜਾਂ ਰਹਿਣ ਦਾ ਜਾਂ ਆਪਣੇ ਜੋ ਹੋਰ ਛੋਟੀਆਂ ਮੋਟੀਆਂ ਲੋੜਾਂ ਹੈ, ਉਹ ਜਿੱਦਾਂ ਛੋਟਾ ਲੋੜਾਂ ਜਿਹੜੀਆਂ ਵੀ ਹੁੰਦੀਆਂ ਆ, ਮਾਮੂਲੀ ਲੋੜਾਂ ਹੁੰਦੀਆਂ ਸੀ, ਕੋਈ ਵੱਡੀ ਨਹੀਂ ਸੀ ਹੁੰਦੀ, ਉਹਨਾਂ 'ਤੇ ਉਹਦਾ ਕੰਟਰੋਲ ਰਹੇ। ਉਹ ਇਸ ਕਰਕੇ ਆਪਣੇ ਕਬੀਲੇ ਦੀ ਹੈਲਪ ਨਾਲ ਜਾਂ ਸਾਰਿਆਂ ਦੀ ਹੈਲਪ ਨਾਲ ਇਹ ਕੰਟਰੋਲ ਦੀ ਦੌੜ 'ਚ ਉਸ ਟਾਈਮ ਵੀ ਰਹਿੰਦਾ ਸੀ। ਫਿਰ ਇਹ ਕੰਟਰੋਲ ਦੀ ਦੌੜ ਪਿੰਡਾਂ ਸ਼ਹਿਰਾਂ ਤੋਂ ਵੱਧ ਕੇ ਬੜੇ ਬੜੇ ਰਾਜਾਂ ਤੱਕ ਚਲੀ ਗਈ, ਸਾਮਰਾਜਾਂ ਤੱਕ ਚਲੀ ਗਈ। ਤੁਸੀਂ ਦੇਖਿਆ ਹੋਣਾ ਸਿਕੰਦਰ ਗਰੀਸ ਤੋਂ ਸਿਰਫ ਕੰਟਰੋਲ ਦੀ ਦੌੜ 'ਚ ਵੀ ਮੈਂ ਵੱਧ ਤੋਂ ਵੱਧ ਆਪਣੀ ਦੁਨੀਆ ਆਪਣੇ ਅੰਡਰ ਕਰ ਲਵਾਂ, ਭਾਰਤ ਤੱਕ ਆਇਆ। ਕੀ ਮਿਲਿਆ ਵੀ ਕੀ ਵੈਸੇ? ਦੁਨੀਆ ਜਿੰਨਾ ਉਹਨੇ ਜਿੱਤੀ ਦੁਨੀਆ, ਜਿੰਨਾ ਇਲਾਕੇ ਜਿੱਤੇ ਆ, ਈਰਾਨ ਜਿੱਤਿਆ, ਅਫਗਾਨਿਸਤਾਨ ਜਿੱਤਿਆ, ਭਾਰਤ ਦਾ ਇੱਧਰਲਾ ਹਿੱਸਾ ਜਿੱਤਿਆ, ਪਾਕਿਸਤਾਨ ਵਾਲਾ ਪੱਛਮੀ, ਪਰ ਆਪਣੇ ਦੇਸ਼ ਪਹੁੰਚ ਹੀ ਨਹੀਂ ਸਕਿਆ, ਰਾਹ 'ਚ ਹੀ ਮਰ ਗਿਆ। ਦਿਮਾਗ ਦੇ ਵਿੱਚ ਇਹ ਦੌੜ ਸੀਗੀ ਵੀ ਮੈਂ ਆਹ ਵੀ ਲੈ ਲਵਾਂ, ਉਹ ਵੀ ਲੈ ਲਵਾਂ। ਤੇ ਹਰ ਇੱਕ ਧਰਮ ਚਾਹੁੰਦਾ ਹੈ ਵੀ ਮੇਰੇ ਵੱਧ ਤੋਂ ਵੱਧ ਮੇਰੇ ਪੈਰੋਕਾਰ ਹੋਣ ਤੇ ਵੱਧ ਤੋਂ ਵੱਧ ਇਨਸਾਨ ਮੇਰੇ ਕੰਟਰੋਲ 'ਚ ਰਹਿਣ, ਮੈਂ ਜਿੱਦਾਂ ਚਾਹਾਂ, ਜਿੱਦਾਂ ਹੁਕਮ ਦੇਵਾਂ, ਮੇਰੇ ਠੇਕੇਦਾਰ ਧਰਮ ਦੇ ਲੋਕ ਉੱਦਾਂ ਕਰੀ ਜਾਣ ਭੇਡਾਂ ਵਾਂਗ। ਦੋਸਤੋ, ਕੰਟਰੋਲ ਉਹੀ ਬੰਦੇ ਕਰ ਸਕਦੇ ਜਿਹੜੇ ਮਾਨਸਿਕ, ਸਰੀਰਕ ਤੇ ਆਰਥਿਕ ਤੌਰ ਤੇ ਸ਼ਕਤੀਸ਼ਾਲੀ ਹੁੰਦੇ ਆ, ਤੇ ਉਹ ਬਾਕੀਆਂ ਨੂੰ ਗੁਲਾਮ ਬਣਾਉਣ 'ਚ ਮਿੰਟ ਨਹੀਂ ਲਾਉਂਦੇ ਫਿਰ। ਮਤਲਬ ਹਰੇਕ ਬੰਦਾ ਨਹੀਂ ਕਰ ਸਕਦਾ ਇਹ ਚੀਜ਼ਾਂ। ਜਿੱਦਾਂ ਹੁਣ ਅੱਜ ਕੱਲ੍ਹ ਦੀ ਦੁਨੀਆ 'ਚ ਪੈਸੇ ਦੇ ਸਾਰੇ ਗੁਲਾਮ ਹੈ, ਪੈਸੇ ਅੱਗੇ ਇਨਸਾਨ ਆਪਣੇ ਗੋਡੇ ਟੇਕਦਾ ਹੈ। ਪਰ ਆਹ ਜਿਹੜਾ ਕੰਟਰੋਲ ਮੈਂ ਤੁਹਾਨੂੰ ਦੱਸਿਆ ਹੈ, ਇਹ ਤੋਂ ਬਾਅਦ ਇੱਕ ਹੋਰ ਕੰਟਰੋਲ ਵੀ ਹੈਗਾ ਹੈ, ਉਹ ਹੈਗਾ self control, ਆਤਮ ਨਿਯੰਤਰਣ।
ਇਹ ਵੀ ਹਰੇਕ ਬੰਦਾ ਨਹੀਂ ਕਰ ਸਕਦਾ, ਹਰੇਕ ਦੇ ਵੱਸ ਦਾ ਰੋਗ ਨਹੀਂ। ਜੇਕਰ ਤੁਹਾਡਾ ਆਤਮ ਨਿਯੰਤਰਣ ਬਹੁਤ ਮਜ਼ਬੂਤ ਹੈ, ਫਿਰ ਦੂਜਾ ਬੰਦਾ ਤੁਹਾਡੇ ਤੇ ਕੰਟਰੋਲ ਨਹੀਂ ਕਰ ਸਕਦਾ। ਕੰਟਰੋਲ ਕਾਹਤੇ ਕਰੀਏ? ਗੁੱਸੇ ਤੇ ਕੰਟਰੋਲ ਕਰ ਲਓ, ਲੋਭ ਲਾਲਚ ਤੇ ਕੰਟਰੋਲ, ਲਾਲਸਾਵਾਂ ਤੇ ਕੰਟਰੋਲ, ਕਾਮ ਵਾਸਨਾ ਤੇ ਕੰਟਰੋਲ, ਹੰਕਾਰ ਤੇ ਕੰਟਰੋਲ। ਇਹ ਚੀਜ਼ਾਂ ਹੈ ਕੰਟਰੋਲ ਕਰਨ ਵਾਲੀਆਂ ਜੇ ਆਤਮ ਨਿਯੰਤਰਣ ਕਰਨਾ ਹੈ। ਇਹੀ ਕੁਛ ਸਾਨੂੰ ਸਾਡੇ ਗੁਰੂ ਸਾਹਿਬ ਗੁਰਬਾਣੀ 'ਚ ਦੱਸ ਕੇ ਗਏ ਆ, ਪਰ ਨਾ ਅਸੀਂ ਪੜ੍ਹਿਆ ਤੇ ਨਾ ਅਸੀਂ ਸੁਣਿਆ ਤੇ ਨਾ ਅਸੀਂ ਅਮਲ ਕੀਤਾ। ਜੇ ਅਸੀਂ ਨਾ 50% ਵੀ ਕਰ ਲਈਏ ਆਤਮ ਨਿਯੰਤਰਣ, ਬਹੁਤ ਹੁੰਦਾ, ਪਰ ਮੁਸ਼ਕਲ ਬਹੁਤ ਹੈ, ਕਿਉਂਕਿ ਮਨ ਤੇ ਕੰਟਰੋਲ ਪਾਣਾ, ਖੁਦ ਤੇ ਕੰਟਰੋਲ ਪਾਣਾ ਸਭ ਤੋਂ ਔਖਾ ਕੰਮ ਹੈ। ਦੂਜਿਆਂ ਤੇ ਕਰ ਸਕਦੇ ਆ। ਜ਼ਿਆਦਾਤਰ ਹੁੰਦਾ ਵੀ ਇਦਾਂ ਹੈ ਕਿ ਅਸੀਂ ਖੁਦ ਤੇ ਕੰਟਰੋਲ ਕਰਨਾ ਨਹੀਂ ਚਾਹੁੰਦੇ, ਪਰ ਦੂਜਿਆਂ ਤੇ ਅਸੀਂ ਕੰਟਰੋਲ ਕਰਨ ਨੂੰ ਬੜੇ ਕਾਹਲੇ ਰਹਿੰਦੇ ਆ। ਅਸੀਂ ਚਾਹੁੰਦੇ ਹਾਂ ਵੀ ਆਹ ਵੀ ਸਾਡੇ ਕੰਟਰੋਲ 'ਚ ਆ ਜਾਵੇ, ਆਹ ਵੀ ਸਾਡੇ ਆ ਜਾਵੇ। ਬਸ ਇਹੀ ਦਿਮਾਗ 'ਚ ਰਹਿੰਦਾ ਹੈ। ਬਸ ਆਤਮ ਨਿਯੰਤਰਣ ਹੋ ਜਾਵੇ, ਫਿਰ ਜ਼ਿੰਦਗੀ ਸੁਖਾਲੀ ਹੋ ਜਾਂਦੀ ਹੈ, ਕਾਫੀ ਸੁਖਾਲੀ ਹੋ ਜਾਂਦੀ ਹੈ। ਜਿਹੜੀਆਂ ਉਲਝਣਾਂ ਹੈ, ਉਹ ਆਪਣੇ ਆਪ ਸੁਲਝਣੀਆਂ ਸ਼ੁਰੂ ਹੋ ਜਾਂਦੀਆਂ ਜ਼ਿੰਦਗੀ ਦੀਆਂ। ਬਾਕੀ ਜੇ ਤੁਸੀਂ ਚਾਹੁੰਦੇ ਹੋ ਵੀ ਦੂਜੇ ਤੇ ਹੀ ਕੰਟਰੋਲ ਕਰਨਾ, ਫਿਰ ਜੇ ਪਿਆਰ ਨਾਲ ਕੰਟਰੋਲ ਕੀਤਾ ਜਾਵੇ ਨਾ, ਫਿਰ ਉਹ ਜ਼ਿਆਦਾ ਵਧੀਆ ਹੁੰਦਾ ਹੈ। ਜੇ ਤੁਸੀਂ ਧੱਕੇ ਨਾਲ ਕਰੋਗੇ ਨਾ, ਉਹਦੇ ਫਿਰ ਸਿੱਟੇ ਮਾੜੇ ਨਿਕਲਦੇ ਆ, ਕਿਉਂਕਿ ਕਿਸੇ ਨਾ ਕਿਸੇ ਟਾਈਮ ਉਹ ਬੰਦਾ ਤੁਹਾਡੇ ਤੇ ਹਾਵੀ ਹੋਏਗਾ। ਜਿੱਦਣ ਉਹ ਹਾਵੀ ਹੋਏਗਾ ਨਾ, ਫਿਰ ਉਹ ਬਦਲਾ ਲਊਗਾ ਕੰਟਰੋਲ ਦਾ, ਧੱਕੇ ਨਾਲ ਕੀਤੇ ਕੰਟਰੋਲ ਦਾ। ਇਹ ਹੁੰਦਾ ਹੈ। ਇੱਕ ਹੋਰ ਤੁਹਾਨੂੰ ਦੱਸਦਾ, ਇੱਕ ਕੰਟਰੋਲ ਹੋਰ ਹੈ, ਮੈਨੂੰ ਚੇਤਾ ਭੁੱਲ ਚੱਲਾ ਸੀ, ਉਹ ਹੈਗਾ ਸੋਸ਼ਲ ਮੀਡੀਆ ਦਾ। ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਤੇ ਤੁਹਾਨੂੰ ਐਪਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਜਾਂ ਕਿਸੇ ਤਰ੍ਹਾਂ ਵੀ ਕੰਟਰੋਲ ਕੀਤਾ ਜਾ ਰਿਹਾ ਸਰਕਾਰਾਂ ਦੁਆਰਾ ਜਾਂ ਕਾਰਪੋਰੇਟ ਜਗਤ ਦੁਆਰਾ ਜਾਂ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਭਰਮਾਇਆ ਜਾਂਦਾ ਹੈ, ਤੁਸੀਂ ਉਹਨਾਂ ਦੇ ਕੰਟਰੋਲ 'ਚ ਆ ਜਾਂਦੇ ਆ। ਤੁਸੀਂ ਜਿਹੜੀ ਚੀਜ਼ ਸੋਚਦੇ ਹੁੰਦੇ ਆ ਜਾਂ ਬੋਲਦੇ ਹੁੰਦੇ ਆ, ਉਹਦੀਆਂ ਤੁਹਾਨੂੰ ਐਡਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਇਹ ਕੰਟਰੋਲ ਕਰਨਾ ਹੀ ਹੁੰਦਾ। ਦੁਨੀਆ ਹੁਣ ਇੱਦਾਂ ਕੰਟਰੋਲ ਹੋ ਰਹੀ ਹੈ। ਸੋ ਦੋਸਤੋ, ਇਹ ਸੀਗੀ ਵੀਡੀਓ। ਜੇ ਵਧੀਆ ਲੱਗੀ ਤਾਂ ਸ਼ੇਅਰ ਸ਼ੂਰ ਕਰ ਦਿਓ। ਮੇਰਾ ਵਿਸ਼ੇ ਥੋੜ੍ਹੇ ਅਲੱਗ ਜਿਹੇ ਹੁੰਦੇ ਆ, ਚੰਗੇ ਲੱਗਦੇ ਆ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਟਿੱਪਣੀਆਂ ਜ਼ਰੂਰ ਦਿਓ ਵੀ ਕਿੱਦਾਂ ਲੱਗਿਆ ਤੁਹਾਨੂੰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ।